ਕੱਪੜਿਆਂ ਉੱਤੇ ਪਈ ਹੋਈ ਧੋਣ ਵਾਲੀ ਪੱਗ ਵਿਚਕਾਰੋਂ ਪਾੜ ਕੇ ਉਹਦੀਆਂ ਉਹਨੇ ਦੋ ਲੰਮੀਆਂ ਲੀਰਾਂ ਬਣਾ ਲਈਆਂ। ਨੋਟਾਂ ਦੀਆਂ ਛੋਟੀਆਂ-ਛੋਟੀਆਂ ਥਹੀਆਂ ਕਰਕੇ ਉਹਨੇ ਪੱਗ ਦੀਆਂ ਲੀਰਾਂ ਨਾਲ ਦੋਹਾਂ ਪੱਟਾਂ ਉਦਾਲੇ ਬੰਨ੍ਹ ਲਈਆਂ। ਫਿਰ ਪਾਟੀ ਚਾਦਰ ਦੀ ਥਾਂ ਉਹਨੇ ਪਤਲੂਨ ਪਹਿਨ ਲਈ। ਇਸ ਤਰ੍ਹਾਂ ਉਹਨੂੰ ਚੋਰੀ ਦਾ ਮਾਲ ਲੁਕਾਉਣ ਵਿੱਚ ਸਹੂਲਤ ਹੋ ਗਈ। ਮੈਲੀ ਕਮੀਜ਼ ਦੀ ਥਾਂ ਉਹਨੇ ਉੱਥੋਂ ਧੋਤੀ ਹੋਈ ਪਹਿਨ ਲਈ। ਬਰਾਂਡੇ ਵਿੱਚ ਕੁਰਸੀ ਖਿੱਚ ਕੇ ਉਹ ਬੈਠ ਗਿਆ, ਪਰ ਉਸ ਤੋਂ ਬਹੁਤਾ ਚਿਰ ਨਿਚਲਾ ਬੈਠਾ ਨਾ ਗਿਆ। ਬਿਨਾਂ ਮਿਹਨਤ ਮਿਲੀ ਮਾਇਆ ਨੇ ਉਹਦੇ ਅੰਦਰ ਭਟਕੀ ਪੈਦਾ ਕਰ ਦਿੱਤੀ ਸੀ। ਉਸ ਹਵਸ ਨੂੰ ਮਿਟਾਉਣ ਵਾਸਤੇ ਉਹਨੇ ਫੇਰ ਹੱਥੋਂ ਗੋਲਾ ਦੇਣਾ ਸ਼ੁਰੂ ਕਰ ਦਿੱਤਾ। ਭਾਲਦਿਆਂ-ਭਾਲਦਿਆਂ ਉਹਨੂੰ ਇੱਕ ਕੱਪੜਿਆਂ ਵਾਲੀ ਅਲਮਾਰੀ ਵਿੱਚੋਂ ਕੁਝ ਸੋਨੇ ਦੀਆਂ ਟੂੰਬਾਂ ਮਿਲੀਆਂ। ਉਹਦਾ ਦਿਲ ਵਧੇਰੇ ਧੜਕਣ ਲੱਗ ਪਿਆ। ਫਿਰ ਤਾਂ ਉਹਨੇ ਬਾਕੀ ਸਮਾਨ ਵੀ ਇੱਕ-ਇੱਕ ਕਰਕੇ ਫੋਲ ਮਾਰਿਆ। ਸਾਰੇ ਘਰ ਦੀ ਉਹਨੇ ਇਉਂ ਤਲਾਸ਼ੀ ਲਈ ਜਿਵੇਂ ਹੰਢੇ ਵਰਤੇ ਪੁਲਿਸ ਦੇ ਕਰਮਚਾਰੀ ਕਰਦੇ ਹਨ, ਪਰ ਉਹਨੂੰ ਹੋਰ ਕੋਈ ਚੀਜ਼ ਨਾ ਲੱਭੀ। ਕੁਲਵੰਤ ਨੇ ਨੋਟ ਲੁਕਾ ਲਏ ਸਨ, ਸੋਨੇ ਦੇ ਜੇਵਰ ਉਹਦੇ ਹੱਥ ਵਿੱਚ ਸਨ, ਪਰ ਉਹਨਾਂ ਨੂੰ ਕਿੱਥੇ ਲੁਕਾਵੇ? ਉਹਨੇ ਬਥੇਰੀ ਸੋਚ ਦੌੜਾਈ, ਪਰ ਕੋਈ ਵੀ ਚੰਗਾ ਰਾਹ ਨਾ ਸੁੱਝਿਆ। ਇੱਕੋ ਢੰਗ ਸੀ ਕਿ ਉਹ ਸਤੀਸ਼ ਦੇ ਆਉਣ ਤੋਂ ਪਹਿਲਾਂ ਹੀ ਘਰੋਂ ਖਿਸਕ ਜਾਏ। ਇਹ ਉਹਨੂੰ ਵਧੇਰੇ ਜਚਿਆ ਨਾ। ਉਹ ਸਭ ਕੁਝ ਹਜ਼ਮ ਵੀ ਕਰਨਾ ਚਾਹੁੰਦਾ ਸੀ ਤੇ ਦੋਸਤ ਦੀਆਂ ਨਜ਼ਰਾਂ ਵਿੱਚ ਬੇਈਮਾਨ ਬਣਨੋਂ ਵੀ ਤ੍ਰਿੰਦਾ ਸੀ। ਅੰਤ ਉਹਨੇ ਵਧੇਰੇ ਇਮਾਨਦਾਰ ਬਣਨ ਦਾ ਢੰਗ ਸੋਚ ਲਿਆ। ਧੋਤੇ ਹੋਏ ਕੱਪੜਿਆਂ ਦੀ ਤਹਿ ਵਿੱਚ ਉਹਨੇ ਉਹ ਗਹਿਣਿਆਂ ਦੀ ਪੋਟਲੀ ਟਿਕਾ ਦਿੱਤੀ। ਸਤੀਸ਼ ਨੇ ਬੂਹਾ ਖੜਕਾ ਕੇ ਆਵਾਜ਼ ਮਾਰੀ। ਅੰਦਰੋਂ ਕੁਲਵੰਤ ਨੇ ਕੁੰਡਾ ਖੋਲ੍ਹਿਆ। ਸਤੀਸ਼ ਤੇ ਉਹਦਾ ਬਾਕੀ ਪਰਿਵਾਰ ਅੰਦਰ ਆਇਆ। ਸਤੀਸ਼ ਨੇ ਕੁਲਵੰਤ ਦੇ ਬਦਲੇ ਹੋਏ ਕੱਪੜਿਆਂ ਵੱਲ ਤੱਕਿਆ। ਕੁਲਵੰਤ ਦਾ ਰੰਗ ਫਿੱਕਾ ਪੈ ਗਿਆ। ਉਹ ਆਪਣੇ ਆਪ ਵਿੱਚ ਘਬਰਾ ਗਿਆ। ਸਤੀਸ਼ ਨੇ ਉਸ ਨੂੰ ਡੌਲਿਓਂ ਹਿਲਾ ਕੇ ਪੁੱਛਿਆ, "ਕਿਉਂ, ਕੀ ਗੱਲ ਏ? ਤੂੰ ਸਗੋਂ ਵਧੇਰੇ ਉਦਾਸ ਹੋ ਗਿਆ ਏਂ।" "ਹਾਂ," ਕਹਿੰਦਾ ਹੋਇਆ ਕੁਲਵੰਤ ਸਤੀਸ਼ ਨੂੰ ਬਾਹੋਂ ਫੜ ਕੇ ਇੱਕ ਪਾਸੇ ਲੈ ਗਿਆ। "ਸਤੀਸ਼, ਤੂੰ ਜਾਣਦਾ ਏਂ, ਮੇਰਾ ਸਕਾ ਸੋਦਰਾ ਕੋਈ ਵੀ ਨਹੀਂ ਰਹਿ ਗਿਆ। ਤੈਨੂੰ ਇਹ ਵੀ ਪਤਾ ਏ ਕਿ ਗੁਰਸ਼ਰਨ ਦੀ ਭੈਣ ਨਾਲ ਮੇਰੀ ਮੰਗਣੀ ਦੀ ਗੱਲਬਾਤ ਹੋ ਰਹੀ ਸੀ। ਹੁਣੇ ਹੀ ਰਾਮਿੰਦਰ ਤੋਂ ਪਤਾ ਲੱਗਾ ਏ ਕਿ ਗੁਰਸ਼ਰਨ ਕੇ ਲੁਧਿਆਣੇ ਆ ਗਏ ਨੇ ਤੇ ਉਹ ਮੇਰੀ ਭਾਲ ਕਰ ਰਹੇ ਨੇ। ਉਦੋਂ ਦਾ ਮੇਰਾ ਦਿਲ ਕਾਹਲਾ ਪੈ ਰਿਹਾ ਏ। ਜੇ ਤੂੰ ਛੁੱਟੀ ਦੇਵੇਂ ਤਾਂ ਮੈਂ ਕੇਰਾਂ ਉੱਥੋਂ ਹੋ ਆਵਾਂ। ਇੱਕ ਦੋ ਦਿਨਾਂ ਵਿੱਚ ਹੀ ਮੈਂ ਪਰਤ ਆਵਾਂਗਾ। ਜੀਅ ਤਾਂ ਨਹੀਂ ਕਰਦਾ ਤੇਰੇ ਨਾਲੋਂ ਵਿਛੜਨ ਨੂੰ, ਪਰ ਤੇਰਾ ਉਹਨਾਂ ਨੂੰ ਮਿਲਣਾ ਜ਼ਰੂਰੀ ਏ।" ਸਤੀਸ਼ ਦੀ ਆਵਾਜ਼ ਵਿੱਚ ਪੂਰੀ ਅਪਣੱਤ ਸੀ। "ਤੂੰ ਕਹੇਂ ਤਾਂ ਮੈਂ ਦੋ ਚਾਰ ਕੱਪੜੇ ਨਾਲ ਲਈ ਜਾਵਾਂ। ਇੱਕ ਸੂਟ ਤਾਂ ਮੈਂ ਆਹ ਪਾ ਲਿਆ ਏ।" "ਕੁਲਵੰਤ, ਇਹ ਤੂੰ ਕੀ ਆਖੀ? ਜੋ ਵੀ ਇਸ ਘਰ ਵਿੱਚ ਹੈ, ਤੇਰਾ ਮੇਰਾ ਅੱਧੋ ਅੱਧ ਹੈ। ਜਿਹੜੀ ਚੀਜ਼ ਤੇਰਾ ਦਿਲ ਕਰੇ, ਤੂੰ ਲੈ ਜਾ।" ਕੁਲਵੰਤ ਤੇ ਸਤੀਸ਼ ਕੱਪੜਿਆਂ ਵਾਲੀ ਅਲਮਾਰੀ ਕੋਲ ਆ ਖੜ੍ਹੇ। ਕੁਲਵੰਤ ਦੇ ਦਿਲ ਵਿੱਚ ਫਿਰ ਲਾਲਚ ਦੀਆਂ ਲਹਿਰਾਂ ਉੱਠੀਆਂ। ਉਹਦਾ ਜੀਅ ਚਾਹਿਆ ਕਿ ਕੱਪੜਿਆਂ ਦੀ ਤਹਿ ਦੇ ਵਿੱਚੇ ਵਲ੍ਹੇਟ ਕੇ ਟੂੰਬਾਂ ਲੈ ਤੁਰੇ, ਪਰ ਜੇ ਸਤੀਸ਼ ਨੂੰ ਸ਼ੱਕ ਪੈ ਗਿਆ ਤਾਂ, ਜੇ ਇਹਨੇ ਕੱਪੜੇ ਫਰੋਲ ਲਏ ਤਾਂ? ਇਹ ਖ਼ਿਆਲ ਆਉਂਦਿਆਂ ਹੀ ਕੁਲਵੰਤ ਦੇ ਹੱਥ ਕੰਬਣ ਲੱਗ ਪਏ। ਉਹਨੇ ਇਸ ਬੇਪਰਵਾਹੀ ਨਾਲ ਕੱਪੜੇ ਚੁੱਕੇ ਕਿ ਗਹਿਣਿਆਂ ਦੀ ਪੋਟਲੀ ਥੱਲੇ ਫ਼ਰਸ਼ 'ਤੇ ਆ ਪਈ। "ਹੈਂ, ਇਹ ਕੀ ਏ?" ਜਾਣਦਿਆਂ ਹੋਇਆਂ ਵੀ ਕੁਲਵੰਤ ਨੇ ਬਣਾਉਟੀ ਹੈਰਾਨੀ ਨਾਲ ਕਿਹਾ। ਉਹਨੇ ਭੋਏਂ ਤੋਂ ਫੜ ਕੇ ਪੋਟਲੀ ਖੋਲ੍ਹ ਕੇ ਸਤੀਸ਼ ਦੇ ਸਾਹਮਣੇ ਖਿਲਾਰ ਦਿੱਤੀ।
ਤਾਂ ਤਾਂ ਹੋਰ ਵੀ ਕੁਝ ਹੋਵੇਗਾ, ਸਤੀਸ਼ ਨੇ ਜੇਵਰ ਹੱਥ ਵਿੱਚ ਲੈ ਕੇ ਕਿਹਾ। ਹੋ ਸਕਦਾ ਏ, ਕੁਲਵੰਤ ਨੇ ਉਹਦੀ ਗੱਲ ਦੀ ਪ੍ਰੋੜ੍ਹਤਾ ਕੀਤੀ। ਦੋਹਾਂ ਨੇ ਫਿਰ ਚੀਜ਼ਾਂ ਫਰੋਲਣੀਆਂ ਸ਼ੁਰੂ ਕਰ ਦਿੱਤੀਆਂ। ਦਸ ਪੰਦਰਾਂ ਮਿੰਟ ਵਿੱਚ ਹੀ ਇਹ ਕੰਮ ਮੁੱਕ ਗਿਆ। ਸਤੀਸ਼ ਨੇ ਫਿਰ ਉਹ ਗਹਿਣੇ ਹੱਥਾਂ ਵਿੱਚ ਜਾਂਚਦਿਆਂ ਕਿਹਾ, ਦੋ ਢਾਈ ਹਜ਼ਾਰ ਦਾ ਮਾਲ ਹੋਵੇਗਾ। ਚਲੋ, ਜਾਂਦੇ ਚੋਰ ਦੀ ਪੱਗ ਹੀ ਸਹੀ, ਜੋ ਮਿਲ ਗਿਆ ਲਾਹੇ ਦਾ ਹੀ ਏ, ਕੁਲਵੰਤ ਨੇ ਬੇਪਰਵਾਹੀ ਨਾਲ ਉੱਤਰ ਦਿੱਤਾ। ਅੱਛਾ, ਇਹਨਾਂ ਵਿੱਚੋਂ ਤੂੰ ਆਪਣੀ ਮਰਜ਼ੀ ਦੀਆਂ ਅੱਧੀਆਂ ਚੀਜ਼ਾਂ ਚੁੱਕ ਲੈ। ਸਤੀਸ਼ ਨੇ ਸਾਰੇ ਗਹਿਣੇ ਕੁਲਵੰਤ ਅੱਗੇ ਰੱਖ ਦਿੱਤੇ। ਮੈਂ ਇਹਨਾਂ ਨੂੰ ਸਾਂਭਾਂਗਾ ਕਿੱਥੇ? ਇਹ ਸਭ ਕੁਝ ਤੇਰੇ ਹਵਾਲੇ ਹੈ। ਮੇਰਾ ਕੋਈ ਘਰ ਟਿਕਾਣਾ ਬਣ ਗਿਆ ਤਾਂ ਜੋ ਤੇਰੀ ਮਰਜ਼ੀ ਹੋਊ ਦੇ ਛੱਡੀਂ, ਕੁਲਵੰਤ ਨੇ ਬੜੀ ਖੁੱਲ੍ਹ ਦਿਲੀ ਨਾਲ ਕਿਹਾ। ਮਰਜ਼ੀ ਦਾ ਸਵਾਲ ਨਹੀਂ, ਤੂੰ ਹਰ ਚੀਜ਼ ਵਿੱਚੋਂ ਅੱਧ ਦਾ ਮਾਲਕ ਏਂ। ਅੱਛਾ, ਸਭ ਕੁਝ ਇੱਥੇ ਹੀ ਰੱਖ ਹਾਲੇ, ਉੱਥੋਂ ਆ ਕੇ ਵੇਖੀ ਜਾਏਗੀ। ਛੋਟੇ ਜਿਹੇ ਅਟੈਚੀ ਕੇਸ ਵਿੱਚ ਦੋ ਜੋੜੇ ਧੋਤੇ ਹੋਏ ਕੱਪੜਿਆਂ ਦੇ ਪਾ ਕੇ ਕੁਲਵੰਤ ਉੱਥੋਂ ਵਿਦਿਆ ਹੋਇਆ। ਘਰੋਂ ਬਾਹਰ ਨਿਕਲ ਕੇ ਉਹਨੇ ਤਸੱਲੀ ਦਾ ਸਾਹ ਲਿਆ। ਉਹ ਆਪਣੀ ਕਾਮਯਾਬੀ 'ਤੇ ਮੁਸਕਰਾਉਂਦਿਆਂ ਤੁਰਿਆ ਜਾ ਰਿਹਾ ਸੀ। ਮਨਜੀਤ ਹੋਰਾਂ ਨੂੰ ਤੋਰ ਕੇ ਫਾਤਮਾ ਕਿੰਨਾ ਚਿਰ ਦਹਿਲੀਜ਼ਾਂ 'ਚ ਖੜ੍ਹੀ ਰਹੀ। ਹਨੇਰੇ ਵਿੱਚ ਦਿਸਦਾ ਕੁਝ ਨਹੀਂ ਸੀ, ਮਗਰ ਉਹਦੀ ਮਮਤਾ ਜਾ ਰਹੀ ਮਨਜੀਤ ਨੂੰ ਵੇਖ ਰਹੀ ਸੀ। ਜੇ ਕੋਈ ਮੈਨੂੰ ਇਸ ਤਰ੍ਹਾਂ ਬੂਹੇ 'ਚ ਖੜ੍ਹੀ ਨੂੰ ਵੇਖ ਲਏ ਤਾਂ, ਜੇ ਕਿਸੇ ਨੂੰ ਕੋਈ ਸ਼ੱਕ ਪੈ ਜਾਏ ਤਾਂ, ਜੇ ਕੋਈ ਉਹਨਾਂ ਦੇ ਮਗਰ ਲੱਗ ਪਵੇ ਤਾਂ। ਇਹ ਖਿਆਲ ਆਉਂਦਿਆਂ ਹੀ ਬੁੱਢੜੀ ਫਾਤਮਾ ਨੇ ਡਰ ਕੇ ਛੇਤੀ ਨਾਲ ਬੂਹਾ ਬੰਦ ਕਰ ਦਿੱਤਾ। ਉਹ ਜੀ ਭਿਆਣੀ ਅੰਦਰ ਜਾ ਬੈਠੀ। ਭੈੜੇ ਚੰਦਰੇ ਖਿਆਲ ਉਹਦੇ ਅੰਦਰ ਤੂਫਾਨ ਮਚਾ ਰਹੇ ਸਨ। ਉਹ ਉੱਠ ਕੇ ਫਿਰ ਬੂਹੇ ਕੋਲ ਜਾ ਖੜ੍ਹੀ। ਉਹਦਾ ਹੱਥ ਕਈ ਵਾਰ ਕੁੰਡਾ ਖੋਲ੍ਹਣ ਵਾਸਤੇ ਅੱਗੇ ਵਧਿਆ, ਪਰ ਬੂਹਾ ਲਾਹ ਕੇ ਬਾਹਰ ਝਾਤੀ ਮਾਰਨ ਦਾ ਉਹਨੂੰ ਹੌਸਲਾ ਨਾ ਪਿਆ। ਉਹ ਫੇਰ ਅੰਦਰ ਜਾ ਬੈਠੀ। ਉਹ ਇਉਂ ਮਹਿਸੂਸ ਕਰ ਰਹੀ ਸੀ ਜਿਵੇਂ ਕੋਈ ਉਹਦਾ ਕਲੇਜਾ ਵੱਢ ਰਿਹਾ ਹੋਵੇ। ਉਹ ਸੋਚ ਰਹੀ ਸੀ, ਯਾ ਅੱਲਾਹ, ਇਹਨਾਂ ਲੋਕਾਂ ਨੂੰ ਕੀ ਵਗ ਗਈ ਏ? ਚੰਗੇ ਭਲੇ ਵਸਦੇ ਰਸਦੇ ਮਾਂ ਪਿਓ ਜਾਇਆਂ ਗਵਾਂਢੀਆਂ ਦੇ ਵੈਰੀ ਬਣ ਗਏ ਨੇ। ਬੰਦਾ ਬੰਦੇ ਨੂੰ ਖਾਣ ਲੱਗ ਪਿਆ ਏ। ਭਰਾ ਭਰਾ ਦਾ ਲਹੂ ਪੀਣ 'ਤੇ ਉਤਾਰੂ ਹੋ ਗਿਆ ਏ। ਨਿਰੇ ਸ਼ੋਹਦੇ ਕਮੀਣੇ ਨਹੀਂ, ਚੰਗੇ ਇੱਜ਼ਤ ਪੱਤ ਵਾਲੇ ਛੁਰੇ ਤੇ ਬਰਛੀਆਂ ਚੁੱਕੀ ਫਿਰਦੇ ਨੇ। ਸੂਰਮੇ ਤੇ ਗਾਜ਼ੀ ਅਖਵਾਉਣ ਵਾਲੇ ਬੁੱਢਿਆਂ ਤੇ ਬਾਲਾਂ ਉੱਤੇ ਵਾਰ ਕਰ ਰਹੇ ਨੇ। ਜਵਾਨ ਜਹਾਨ ਧੀਆਂ ਭੈਣਾਂ ਦੀ ਲੱਜ ਸ਼ਰਮ ਗਲੀਆਂ ਵਿੱਚ ਰੁਲ ਰਹੀ ਏ। ਇਹਨਾਂ ਲਹੂ ਭਰੇ ਹੱਥਾਂ ਦੀ ਦੁਆ ਤੇਰੀ ਦਰਗਾਹ ਵਿੱਚ ਮਨਜ਼ੂਰ ਹੋਵੇਗੀ? ਕੀ ਪਾਕਿਸਤਾਨ ਤੇ ਇਸਲਾਮ ਦੀ ਇਸੇ ਤਰ੍ਹਾਂ ਵਧੇਰੇ ਖਿਦਮਤ ਹੋ ਸਕਦੀ ਏ? ਕੀ ਸਾਰੇ ਹਿੰਦੂ ਸਿੱਖ ਬੁਰੇ ਨੇ? ਬੀਬੀ ਮਨਜੀਤ ਤੇ ਉਹਦਾ ਮਾਲਕ ਵੀ ਸਿੱਖ ਨੇ, ਕੀ ਉਹ ਵੀ ਮਾੜੇ ਨੇ? ਉਹ ਨਾ ਹੁੰਦੇ ਤਾਂ ਮੈਂ ਅੱਜ ਔਂਤਰੀ ਹੋ ਗਈ ਹੁੰਦੀ। ਉਹ ਦੋਵੇਂ ਫਰਿਸ਼ਤਾ ਰੂਹਾਂ ਤੇ ਇਹ ਡਾਢੇ ਉਹਨਾਂ ਨੂੰ ਕਤਲ ਕਰਨ ਲਈ ਬਰਛੀਆਂ ਲੈ ਕੇ ਆ ਪਏ। ਹੁਣ ਵੀ ਖ਼ਬਰੇ।
ਹੇ ਅੱਲਾ, ਜੇ ਸੱਚਾ ਏਂ ਤਾਂ ਉਹਨਾਂ ਦਾ ਵਾਲ ਵਿੰਗਾ ਨਾ ਹੋਵੇ, ਉਹ ਦੋਵੇਂ ਬਚ ਕੇ ਚਲੇ ਜਾਣ, ਹੋਰ ਮੈਂ ਤੈਥੋਂ ਕੁਝ ਨਹੀਂ ਮੰਗਦੀ। ਪਰ ਜੇ, ਜੇ ਕਿਤੇ ਤਾਂ ਮੈਂ। ਬਾਹਰੋਂ ਕਿਸੇ ਨੇ ਬੂਹੇ ਨੂੰ ਧੱਕਾ ਮਾਰਿਆ। ਫ਼ਾਤਮਾ ਦੇ ਖ਼ਿਆਲਾਂ ਦੀ ਲੜੀ ਉੱਥੇ ਹੀ ਟੁੱਟ ਗਈ। ਉਹਦਾ ਕਲੇਜਾ ਭੈਅ ਨਾਲ ਧੜਕਣ ਲੱਗ ਪਿਆ। ਉਹ ਛੇਤੀ ਨਾਲ ਬਾਹਰਲੇ ਬੂਹੇ ਦੇ ਅੰਦਰ ਬਾਹਰ ਜਾ ਖੜ੍ਹੀ। ਬੂਹਾ ਖੋਲ੍ਹਣ ਜਾਂ ਆਵਾਜ਼ ਮਾਰਨ ਦਾ ਉਹਦਾ ਹੌਸਲਾ ਨਾ ਪਿਆ। ਉਹਦਾ ਸਾਰਾ ਸਰੀਰ ਥਰ-ਥਰ ਕੰਬ ਰਿਹਾ ਸੀ। ਸਾਹ ਘੁੱਟ ਕੇ ਉਹ ਚੋਖਾ ਚਿਰ ਅੰਦਰ ਖੜ੍ਹੀ ਰਹੀ। ਕੋਈ ਗਲੀਏ ਗਲੀ ਲੰਘਣ ਵਾਲਾ ਤਖ਼ਤਿਆਂ ਨੂੰ ਸੋਟੇ ਦੀ ਹੁੱਝ ਮਾਰ ਕੇ ਅਗਾਂਹ ਲੰਘ ਗਿਆ ਸੀ। ਕਿੰਨਾ ਚਿਰ ਉਡੀਕਣ 'ਤੇ ਵੀ ਦੁਬਾਰਾ ਬੂਹਾ ਨਾ ਖੜਕਿਆ ਤਾਂ ਉਹ ਫਿਰ ਅੰਦਰ ਪਰਤ ਗਈ। ਮੁੜ ਕੇ ਉਹ ਅੰਦਰ ਟਿਕ ਕੇ ਬਹਿ ਨਾ ਸਕੀ। ਐਵੇਂ ਕਮਲਿਆਂ ਵਾਂਗ ਉਹ ਅੰਦਰ ਬਾਹਰ ਫਿਰਦੀ ਰਹੀ। ਦਿਲ ਢਾਹੂ ਖ਼ਿਆਲਾਂ ਨੇ ਉਹਨੂੰ ਫੇਰ ਆ ਦਬਾਇਆ। ਉਹਦੀ ਆਤਮਾ ਕੁਰਲਾ ਰਹੀ ਸੀ ਕਿ ਮੇਰੇ ਬੱਚਿਆਂ ਦੀ ਖ਼ੈਰ ਨਹੀਂ। ਥੋੜ੍ਹੀ ਜਿਹੀ ਰਾਤ ਬਾਕੀ ਸੀ ਜਾਂ ਫੱਜਾ ਤੇ ਜਲਾਲ ਘਰ ਪਰਤੇ। ਪੁੱਤਰ ਦੀ ਆਵਾਜ਼ ਪਛਾਣ ਕੇ ਫ਼ਾਤਮਾ ਨੇ ਛੇਤੀ ਨਾਲ ਬੂਹਾ ਖੋਲ੍ਹਿਆ। "ਕਿਉਂ?" ਉਹਨੇ ਮੱਥੇ ਲੱਗਦਿਆਂ ਹੀ ਦੋਵਾਂ ਉੱਤੇ ਸਾਂਝਾ ਸਵਾਲ ਕੀਤਾ। "ਵਿਚਾਰੇ ਅੱਲਾ ਦੇ ਹਵਾਲੇ ਨੇ," ਜਲਾਲ ਨੇ ਉਤਸ਼ਾਹ ਰਹਿਤ ਬੋਲੀ ਵਿੱਚ ਉੱਤਰ ਦਿੱਤਾ। "ਤਾਂ ਵੀ ਪਰ ਤੁਸੀਂ ਕਿੱਥੇ ਕੁ ਛੱਡ ਕੇ ਮੁੜੇ ਜੇ?" ਫ਼ਾਤਮਾ ਦੀ ਆਵਾਜ਼ ਵਿੱਚ ਲੋਹੜੇ ਦੀ ਘਬਰਾਹਟ ਸੀ। ਇੰਨੇ ਤੱਕ ਜਲਾਲ ਅੰਦਰ ਜਾ ਪੁੱਜਾ। ਮੰਜੇ ਦੀ ਪੈਂਦ ਉੱਤੇ ਬਹਿ ਕੇ ਉਹਨੇ ਸਾਰੀ ਹੋਈ ਬੀਤੀ ਕਹਿ ਸੁਣਾਈ। "ਬੱਸ, ਏਹਾ ਪੂਰੀਆਂ ਪਾਉਣੀਆਂ ਸੀ ਤੁਸਾਂ ਕਿ ਤੁਸੀਂ ਨਾਲ ਕਿਉਂ ਨਾ ਗਏ? ਤੈਨੂੰ ਉਹ ਦਿਨ ਭੁੱਲ ਗਿਆ ਜਿੱਦਣ ਉਸ ਅੱਲਾ ਦੀ ਬੰਦੀ ਨੇ ਤੇਰੇ ਪੁੱਤਰ ਦੀ ਜਾਨ ਬਚਾਈ ਸੀ? ਆਪਣੀ ਜਾਨ ਪਿਆਰੀ ਕਰਕੇ ਤੁਸੀਂ ਉਹਨਾਂ ਨੂੰ ਮੌਤ ਦੇ ਮੂੰਹ ਵਿੱਚ ਦੇ ਕੇ ਨੱਸ ਆਏ।" ਫ਼ਾਤਮਾ ਦਾ ਗੁੱਸਾ ਵਧਦਾ ਜਾ ਰਿਹਾ ਸੀ। "ਭਲੀਏ ਲੋਕੇ, ਅਸਾਂ ਓਹਾ ਕੁਛ ਕੀਤਾ ਏ ਜੋ ਸਾਨੂੰ ਬੀਬੀ ਜੀ ਨੇ ਕਿਹਾ ਸੀ ਤੇ ਏਸੇ ਵਿੱਚ ਉਹਨਾਂ ਦਾ ਭਲਾ ਸੀ। ਵਹਿਮ ਨਾ ਕਰ ਐਵੇਂ, ਉਹਨਾਂ ਨੇਕ ਬੰਦਿਆਂ ਦਾ ਅੱਲਾ ਰਾਖਾ ਏ। ਮੇਰਾ ਖ਼ਿਆਲ ਏ ਉਹ ਸਰਦਾਰਾਂ ਦੀਆਂ ਟਿੱਬੀਆਂ ਵਿੱਚ ਜਾ ਅੱਪੜੇ ਹੋਣਗੇ, ਅਗਾਂਹ ਉਹਨਾਂ ਨੂੰ ਕੋਈ ਖ਼ਤਰਾ ਨਹੀਂ।" ਜਲਾਲ ਨੇ ਉਸ ਨੂੰ ਹੌਸਲਾ ਦਿੱਤਾ। "ਨਹੀਂ, ਜਿੰਨਾ ਚਿਰ ਮੈਂ ਆਪ ਅੱਖੀਂ ਨਾ ਵੇਖ ਆਵਾਂ, ਮੇਰਾ ਦਿਲ ਨਹੀਂ ਮੰਨਦਾ। ਹੱਛਾ, ਦਿਨ ਚੜ੍ਹ ਲੈਣ ਦੇ, ਆਪਾਂ ਦੋਵੇਂ ਜ਼ਖੀਰੇ ਤੱਕ ਚੱਲ ਕੇ ਵੇਖ ਆਵਾਂਗੇ।" "ਦਿਨ ਕਦੋਂ ਚੜ੍ਹਿਆ? ਪਰ ਐਸ ਵੇਲੇ ਕੀ ਬਣ ਸਕਦਾ ਏ? ਨਾਲੇ ਪਹਿਲਾਂ ਉਹਨਾਂ ਦਾ ਛੱਛ-ਪੱਤ ਤਾਂ ਸੰਭਾਲ ਲੈ। ਜੇ ਦਿਨ ਚੜ੍ਹਦੇ ਨੂੰ ਫੇਰ ਲੁਟੇਰੇ ਆ ਪਏ ਤਾਂ? ਉਹਨਾਂ ਦਾ ਸਭ ਕੁਝ ਸਾਡੇ ਕੋਲ ਅਮਾਨਤ ਏ। ਪੈਸੇ ਦਾ ਵੀ ਨੁਕਸਾਨ ਹੋ ਗਿਆ ਤਾਂ ਅੱਲਾ ਦੇ ਸਾਹਮਣੇ ਕਿਵੇਂ ਮੂੰਹ ਦਿਆਂਗੇ?" ਜਲਾਲ ਦੀ ਇਸ ਸਲਾਹ ਨਾਲ ਸਾਰੇ ਸਹਿਮਤ ਹੋ ਗਏ। ਅੰਦਰੇ ਅੰਦਰ ਕੰਧ ਉੱਤੋਂ ਦੀ ਉਹਨਾਂ ਮਨਜੀਤ ਦਾ ਸਾਰਾ ਸਾਮਾਨ ਆਪਣੇ ਘਰ ਸੰਭਾਲ ਲਿਆ। ਦਿਨ ਦਾ ਚਾਨਣ ਹੋਇਆ ਤਾਂ ਫੱਜਾ ਤੇ ਫ਼ਾਤਮਾ ਦੋਵੇਂ ਮਾਂ-ਪੁੱਤਰ ਜ਼ਖੀਰੇ ਨੂੰ ਤੁਰ ਪਏ। ਡਾਂਡੇ-ਮੀਂਡੇ ਫ਼ਸਲਾਂ ਲਤਾੜਦੇ ਉਹ ਉਸ ਥਾਂ ਜਾ ਪੁੱਜੇ ਜਿੱਥੋਂ ਰਾਤੀਂ ਮਨਜੀਤ ਤੇ ਕੁਲਵੰਤ ਨਿੱਖੜੇ ਸਨ। "ਇੱਥੋਂ ਅਸੀਂ ਮੁੜੇ ਸਾਂ," ਫੱਜੇ ਨੇ ਭੋਏਂ 'ਤੇ ਸੋਟਾ ਖੜਕਾ ਕੇ ਕਿਹਾ। "ਅਗਾਂਹ ਉਹ ਕਿੱਧਰ ਨੂੰ ਗਏ ਸਨ?" ਫ਼ਾਤਮਾ ਨੇ ਚੁਫੇਰੇ ਝਾਕਦਿਆਂ ਪੁੱਛਿਆ। "ਔਸ ਪਰਲੀ ਵੱਟੇ ਪੈ ਕੇ ਸਿੱਧੇ ਜ਼ਖੀਰੇ ਨੂੰ।"
ਚੱਲ, ਆਪਾਂ ਹੋਰ ਦਸ ਪੈਲੀਆਂ ਅਗਾਂਹ ਤੱਕ ਵੇਖ ਆਈਏ। ਬਿਨਾਂ ਪੁੱਤਰ ਦਾ ਉੱਤਰ ਉਡੀਕੇ ਫ਼ਾਤਮਾ ਦੱਸੀ ਹੋਈ ਸੇਧ 'ਤੇ ਤੁਰ ਪਈ। ਫ਼ਾਤਮਾ ਪੁੱਤਰ ਦੇ ਅੱਗੇ-ਅੱਗੇ ਤੁਰੀ ਜਾ ਰਹੀ ਸੀ। ਉਹਦੀ ਨਿਗਾਹ ਦੋਹੀਂ ਪਾਸੀਂ ਦੂਰ ਤੱਕ ਕਿਸੇ ਦੀ ਭਾਲ ਕਰਦੀ ਜਾ ਰਹੀ ਸੀ। ਕਦੇ-ਕਦੇ ਉਹ ਧਰਤੀ ਵੱਲ ਨੀਝ ਲਾ ਕੇ ਕਿਸੇ ਦੇ ਪੈਰਾਂ ਦੇ ਨਿਸ਼ਾਨ ਵੇਖਣ ਲੱਗ ਪੈਂਦੀ। ਇੱਕ ਥਾਂ ਵੱਟ ਦੇ ਮੋੜ ਉੱਤੇ ਉਹਨੂੰ ਗੁਰਗਾਬੀ ਦੇ ਨਿਸ਼ਾਨ ਦਿਸੇ। "ਆਹ ਮੇਰੀ ਮਨਜੀਤ ਦੇ ਪੈਰ ਨੇ, ਉਹ ਇੱਧਰ ਗਏ ਈ।" ਫ਼ਾਤਮਾ ਦੇ ਮੂੰਹੋਂ ਮਾਂ ਵਾਲੀ ਮਮਤਾ ਪੁਕਾਰ ਉੱਠੀ। ਪੰਜਾਂ-ਸੱਤਾਂ ਪੈਲੀਆਂ ਦੀਆਂ ਵੱਟਾਂ ਉੱਤੇ ਭੌਂਦੇ ਭਟਕਦੇ ਉਹ ਜ਼ਖੀਰੇ ਦੇ ਬੰਨੇ 'ਤੇ ਜਾ ਅੱਪੜੇ। "ਫੱਜਿਆ, ਇੱਥੇ ਕਿਤੇ ਗੁਰਗਾਬੀ ਦਾ ਖੁਰਾ ਵੇਖ। ਉਹ ਜ਼ਖੀਰੇ ਵਿੱਚ ਵੜ ਗਏ ਨੇ ਤਾਂ ਫੇਰ ਕੋਈ ਡਰ ਨਹੀਂ।" ਜ਼ਖੀਰੇ ਕੋਲ ਬੰਨੇ-ਬੰਨੇ ਇੱਕ ਪਾਸੇ ਫ਼ਾਤਮਾ ਤੇ ਇੱਕ ਪਾਸੇ ਫੱਜਾ ਤੁਰ ਪਿਆ। ਫ਼ਾਤਮਾ ਅਜੇ ਪੰਜਾਹ-ਸੱਠ ਕਰਮਾਂ ਹੀ ਗਈ ਸੀ ਜਾਂ ਦੂਜੇ ਪਾਸਿਓਂ ਫੱਜੇ ਦੀ ਦਿਲ ਚੀਰਵੀਂ ਆਵਾਜ਼ ਆਈ, "ਮਾਂ, ਮਾਂ, ਛੇਤੀ ਭੱਜੀਂ।" ਇਹ ਚੀਕਵੀਂ ਆਵਾਜ਼ ਸੁਣ ਕੇ ਫ਼ਾਤਮਾ ਦਾ ਦਿਲ ਕੰਬ ਉੱਠਿਆ। ਉਹ ਘਬਰਾਈ ਹੋਈ ਅੰਨ੍ਹੇਵਾਹ ਪੁੱਤਰ ਵੱਲੇ ਭੱਜ ਉੱਠੀ। ਉਹ ਨੇੜੇ ਪਹੁੰਚੀ ਤਾਂ ਸਾਹਮਣੇ ਮੂੰਹ ਪਰਨੇ ਡਿੱਗੀ ਪਈ ਮਨਜੀਤ ਦਿਸੀ। ਉਹਦੇ ਕੱਪੜੇ ਪਾਟੇ ਹੋਏ ਤੇ ਲਹੂ ਨਾਲ ਰੰਗੇ ਹੋਏ ਸਨ। "ਹਾਏ, ਮੈਂ ਮਰ ਗਈ!" ਵੇਂਹਦਿਆਂ ਸਾਰ ਫ਼ਾਤਮਾ ਦੀ ਚੀਕ ਨਿਕਲ ਗਈ। ਦੋਹਾਂ ਮਾਂ-ਪੁੱਤਰਾਂ ਨੇ ਮਨਜੀਤ ਦੇ ਘਾਇਲ ਸਰੀਰ ਨੂੰ ਸਿੱਧਿਆਂ ਕੀਤਾ। ਮਨਜੀਤ ਦੀਆਂ ਬੇਹੋਸ਼ੀ ਨਾਲ ਅੱਖਾਂ ਬੰਦ ਸਨ, ਪਰ ਸਾਹ ਅਜੇ ਚੱਲ ਰਿਹਾ ਸੀ। ਉਹਨੂੰ ਦੋ ਬਰਛੀਆਂ ਵੱਜੀਆਂ ਸਨ। ਇੱਕ ਖੱਬੀ ਗੱਲ੍ਹ ਵਿੱਚ ਵੱਜ ਕੇ ਜਬਾੜੇ ਦੇ ਨਾਲ-ਨਾਲ ਕੰਨ ਦੇ ਹੇਠ ਜਾ ਨਿਕਲੀ ਸੀ। ਇਹ ਜ਼ਖ਼ਮ ਸਿਰਫ਼ ਖੱਲ ਦੇ ਵਿੱਚ-ਵਿੱਚ ਹੀ ਸੀ। ਇਹ ਬਹੁਤਾ ਮਾਰੂ ਨਹੀਂ ਸੀ, ਪਰ ਇਹਦੇ ਨਾਲ ਚਿਹਰੇ ਦਾ ਹੁਲੀਆ ਵਿਗੜ ਗਿਆ ਸੀ। ਦੂਜੀ ਬਰਛੀ ਖੱਬੇ ਪਾਸੇ ਵੱਜੀ ਸੀ। ਇਹ ਪਸਲੀ ਦੀ ਇੱਕ ਹੱਡੀ ਨੂੰ ਤੋੜ ਕੇ ਪਿਛਲੇ ਪਾਸੇ ਜਾ ਨਿਕਲੀ ਸੀ। ਇਹ ਸੱਟ ਖ਼ਤਰੇ ਵਾਲੀ ਸੀ। ਫੇਫੜਾ ਚੀਰੇ ਜਾਣ ਤੋਂ ਭਾਵੇਂ ਬਚ ਗਿਆ ਸੀ, ਪਰ ਇਸ ਫੱਟ 'ਚੋਂ ਖ਼ੂਨ ਬਹੁਤ ਵਗ ਗਿਆ ਸੀ, ਜਿਸ ਨਾਲ ਮਨਜੀਤ ਉੱਤੇ ਲੰਮੀ ਬੇਹੋਸ਼ੀ ਛਾ ਗਈ ਸੀ। "ਮਾਂ ਮਰ ਜੇ ਧੀਏ, ਤੂੰ ਤਾਂ ਇਹਨਾਂ ਤਸੀਹਿਆਂ ਜੋਗੀ ਨਹੀਂ ਸੈਂ।" ਕਹਿੰਦਿਆਂ-ਕਹਿੰਦਿਆਂ ਬੁੱਢੀ ਫ਼ਾਤਮਾ ਨੇ ਫੱਟੜ ਮਨਜੀਤ ਦਾ ਸਿਰ ਚੁੱਕ ਕੇ ਛਾਤੀ ਨਾਲ ਲਾ ਲਿਆ। "ਫੱਜਿਆ, ਭੱਜ ਕੇ ਕਿਤੋਂ ਪਾਣੀ ਲਿਆ।" ਘਬਰਾਈ ਹੋਈ ਫ਼ਾਤਮਾ ਨੇ ਪੁੱਤਰ ਨੂੰ ਹੁਕਮ ਦਿੱਤਾ। ਫੱਜਾ ਜ਼ਖੀਰੇ ਦੇ ਖਾਲ ਵੱਲ ਗਿਆ। ਖਾਲ ਵਿੱਚ ਪਾਣੀ ਵਗ ਨਹੀਂ ਸੀ ਰਿਹਾ, ਪਰ ਕਿਤੇ-ਕਿਤੇ ਟੋਭਣਿਆਂ ਵਿੱਚ ਥੋੜ੍ਹਾ-ਬਹੁਤਾ ਖਲ੍ਹਾ ਜ਼ਰੂਰ ਸੀ। ਫੱਜਾ ਆਪਣੀ ਪੱਗ ਭਿਉਂ ਕੇ ਲੈ ਆਇਆ। ਮਨਜੀਤ ਦੇ ਮੂੰਹ ਵਿੱਚ ਫ਼ਾਤਮਾ ਨੇ ਵਾਰ-ਵਾਰ ਪਾਣੀ ਚੋਇਆ। ਇਸ ਨਾਲ ਮਨਜੀਤ ਨੂੰ ਹੋਸ਼ ਤਾਂ ਨਾ ਆਈ, ਪਰ ਸਾਹ ਅੱਗੇ ਨਾਲੋਂ ਸੌਖਾ ਆਉਣ ਲੱਗ ਪਿਆ। ਕਾਫ਼ੀ ਸੋਚ-ਵਿਚਾਰ ਪਿੱਛੋਂ ਦੋਹਾਂ ਮਾਂ-ਪੁੱਤਰਾਂ ਨੇ ਮਨਜੀਤ ਨੂੰ ਘਰ ਲੈ ਜਾਣ ਵਿੱਚ ਹੀ ਬਿਹਤਰੀ ਸਮਝੀ, ਪਰ ਲਿਜਾਣ ਕਿਵੇਂ? ਕੋਈ ਸੂਰਤ ਨਜ਼ਰ ਨਹੀਂ ਸੀ ਆਉਂਦੀ। ਫੱਜੇ ਨੇ ਮਨਜੀਤ ਨੂੰ ਮੋਢੇ 'ਤੇ ਚੁੱਕ ਕੇ ਲੈ ਜਾਣ ਦਾ ਯਤਨ ਕੀਤਾ। ਇਸ ਤਰ੍ਹਾਂ ਛਾਤੀ ਵਾਲੇ ਜ਼ਖ਼ਮ ਵਿੱਚੋਂ ਲਹੂ ਵਗਣ ਲੱਗ ਪਿਆ। ਘਬਰਾ ਕੇ ਉਹਨਾਂ ਜ਼ਖ਼ਮੀ ਨੂੰ ਫਿਰ ਭੋਏਂ 'ਤੇ ਲਿਟਾ ਦਿੱਤਾ। ਅੰਤ ਫ਼ਾਤਮਾ ਮਨਜੀਤ ਕੋਲ ਖੜ੍ਹੀ ਰਹੀ ਤੇ ਫੱਜਾ ਪਿੰਡੋਂ ਮੰਜਾ ਲੈ ਆਇਆ। ਇਸ ਤਰ੍ਹਾਂ ਮੰਜੇ ਉੱਤੇ ਪਾ ਕੇ ਫੱਜਾ ਤੇ ਜਲਾਲ ਮਨਜੀਤ ਨੂੰ ਘਰ ਲੈ ਗਏ। ਜਲਾਲ ਡਾਕਟਰ ਕਰਮ ਬਖ਼ਸ਼ ਨੂੰ ਬੁਲਾ ਕੇ ਲਿਆਇਆ। ਉਹ ਨਵਾਂ-ਨਵਾਂ ਹੀ ਪੱਤੋਕੀ ਵਿੱਚ ਆ ਕੇ ਵੱਸਿਆ ਸੀ। ਉਹ ਸੀ ਵੀ ਖ਼ੁਦਾ ਦੇ ਭੈਅ ਵਾਲਾ। ਫ਼ਾਤਮਾ ਨੇ ਹੰਝੂ ਕੇਰਦਿਆਂ ਉਹਦੇ ਅੱਗੇ ਹੱਥ ਜੋੜ ਕੇ ਕਿਹਾ, ਡਾਕਟਰ ਸਾਹਬ, ਜਿਵੇਂ ਜਾਣਦੇ ਓ, ਮੇਰੀ ਧੀ ਦੀ ਜਾਨ ਬਚਾਓ। ਇੱਥੋਂ ਜਾਂਦਾ-ਜਾਂਦਾ ਕੋਈ ਮੋਇਆ ਕਾਫ਼ਰ ਮੇਰੀਆਂ ਆਂਦਰਾਂ ਚੀਰ ਗਿਆ ਏ। ਕਿਸੇ ਮੁਸਲਮਾਨ ਦੀ ਹਮਦਰਦੀ ਹਾਸਲ ਕਰਨ ਵਾਸਤੇ ਉਸ ਵੇਲੇ ਇਹੋ ਜਿਹਾ ਝੂਠ ਬੜਾ ਲਾਭਦਾਇਕ ਸੀ। ਘਬਰਾ ਨਾ ਵੱਡੀ ਅੰਮਾ, ਤੇਰੀ ਧੀ ਨੂੰ ਸੱਤੇ ਖੈਰੀਂ ਨੇ। ਜ਼ਖ਼ਮ ਕੋਈ ਖ਼ਤਰਨਾਕ ਨਹੀਂ, ਜ਼ਰਾ ਖ਼ੂਨ ਵਧੇਰੇ ਵਗ ਗਿਆ ਏ, ਇਹਨੂੰ ਖ਼ੂਨ ਦੇਣਾ ਪਵੇਗਾ, ਡਾਕਟਰ ਨੇ ਮੁਆਇਨਾ ਕਰਕੇ ਕਿਹਾ। ਮੇਰੇ ਫੱਜੇ ਦਾ ਲਹੂ ਦੇ ਦਿਓ, ਕਿਵੇਂ ਮੇਰੀ ਬੱਚੀ ਦੀ ਜਾਨ ਬਚ ਜਾਏ। ਉਸ ਵੇਲੇ ਫ਼ਾਤਮਾ ਮਨਜੀਤ ਦੀ ਜ਼ਿੰਦਗੀ ਵਾਸਤੇ ਸਭ ਕੁਝ ਕਰਨ ਨੂੰ ਤਿਆਰ ਸੀ। ਲੋੜ ਅਨੁਸਾਰ ਫੱਜੇ ਦਾ ਲਹੂ ਕੱਢ ਕੇ ਮਨਜੀਤ ਦੇ ਸਰੀਰ ਵਿੱਚ ਦਾਖ਼ਲ ਕੀਤਾ ਗਿਆ। ਦੋਵੇਂ ਜ਼ਖ਼ਮ ਸਾਫ਼ ਕਰਕੇ ਬੱਧੇ ਗਏ। ਯੋਗ ਇਲਾਜ ਦਾ ਸਦਕਾ ਸ਼ਾਮ ਤੱਕ ਮਨਜੀਤ ਨੂੰ ਹੋਸ਼ ਆ ਗਈ। ਉਹਨੇ ਅੱਖਾਂ ਖੋਲ੍ਹ ਕੇ ਚੁਫੇਰੇ ਤੱਕਿਆ। ਵੇਖ ਕੇ ਫ਼ਾਤਮਾ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਹਨੇ ਨਿਉ ਕੇ ਮਨਜੀਤ ਦਾ ਮੱਥਾ ਚੁੰਮ ਲਿਆ ਤੇ ਹੱਥ ਜੋੜ ਕੇ ਕਿਹਾ, ਯਾ ਅੱਲਾ, ਸ਼ੁਕਰ ਤੇਰੀ ਦਰਗਾਹ ਨੂੰ, ਤੂੰ ਮੇਰੀ ਗਰੀਬ ਦੀ ਸੁਣ ਲਈ ਏ। ਅੱਜ ਹੋਰ, ਭਲਕੇ ਹੋਰ, ਇੱਕ ਮਹੀਨੇ ਵਿੱਚ ਮਨਜੀਤ ਤੁਰਨ ਫਿਰਨ ਲੱਗ ਪਈ। ਹੁਣ ਜਲਾਲ ਕੇ ਸਾਰੇ ਪਰਿਵਾਰ ਨੂੰ ਹਰ ਵੇਲੇ ਇਹ ਚਿੰਤਾ ਲੱਗੀ ਰਹਿੰਦੀ ਕਿ ਮਨਜੀਤ ਨੂੰ ਭਾਰਤ ਵਿੱਚ ਕਿਵੇਂ ਪਹੁੰਚਾਇਆ ਜਾਵੇ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।